ਸਵਾਗਤ ਹੈ ਦੋਸਤੋ ਤੁਹਾਡਾ ਮੇਰਾ ਡੇਅਰੀ ਫਾਰਮ ਤਰਨਤਾਰਨ ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲਵਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਕਰਨਦੀਪ ਵੀਰ ਦੇ ਫਾਰਮ ਤੋਂ ਜਿਹੜੀ ਅੱਜ ਦੀ ਆਪਾਂ ਵੀਡੀਓ ਜਿਹੜੀ ਕਰਨ ਲੱਗੇ ਹਾਂ ਅਪਲੋਡ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਸੱਜਰ ਸੂਈ ਜਿਹੜੀ ਤਾਜ਼ੀ ਮੱਝ ਦਿਖਾਵਾਂਗੇ। ਡਿਟੇਲ ਇਸ ਮੱਝ ਦੀ ਦੋਸਤੋ ਆਪਾਂ ਸਾਰੀ ਪੁੱਛ ਕੇ ਕਰਨਦੀਪ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਜਿਹੜਾ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਸਾਡਾ ਦੋਸਤੋ ਸਿਰਫ ਕੰਮ ਹੈ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਅਗਲੀ ਜਿਹੜੀ ਕਾਰਵਾਈ ਦੋਸਤੋ ਕਰਨੀ ਤਾਂ ਤੁਸੀਂ ਆਪ ਕਰਨੀ ਹੁੰਦੀ ਹੈ, ਤੁਹਾਡੀ ਰਿਸਪੌਂਸਿਬਿਲਟੀ ਹੈ। ਪਸ਼ੂ ਆਨਲਾਈਨ ਖਰੀਦ ਲਓ ਜਾਂ ਆਫਲਾਈਨ ਖਰੀਦ ਲਓ। ਤੇ ਦੋਸਤੋ ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਕਰੀਏ ਕਰਨਦੀਪ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਇਸ ਮੱਝ ਦੀ ਪੁੱਛ ਲੈਣੀ ਹੈ ਕਰਨਦੀਪ ਦੇ ਕੋਲ। ਹਾਂ ਵੀ ਕਰਨਦੀਪ, ਕੀ ਹਾਲ ਹੈ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ ਕੀ ਹਾਲ ਚਾਲ ਆ?
ਵਧੀਆ, ਹੋਰ ਠੀਕ ਠਾਕ?
ਹਾਂਜੀ ਹਾਂਜੀ, ਬਾਬੇ ਨਾਨਕ ਦੀ ਮਿਹਰ ਆ।
ਠੀਕ ਹੈ। ਪਹਿਲੀ ਜਿਹੜੀ ਮੱਝ ਆਪਾਂ ਪਾਈ ਵੇਗੀ?
ਹਾਂਜੀ ਹਾਂਜੀ, ਵੇਖ ਗਈ ਵੀਰੇ।
ਅੱਛਾ, ਤੇ ਅੱਜ ਜਿਹੜੀ ਆਪਾਂ ਮੱਝ ਸੇਲ ਕਰਨੀ ਹੈ, ਇਸ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦੇ ਕਰੀ।
ਹਾਂਜੀ। ਮੇਰਾ ਪਿੰਡ ਹੈ ਲਵਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ ਹੂੰ ਅੱਛਾ, ਫੋਨ ਨੰਬਰ?
ਫੋਨ ਨੰਬਰ ਹੈ ਅਠਾਨਵੇਂ ਪੰਜ ਸਤਵੰਜਾ ਤਰਤਾਲੀ ਪੰਜ ਸਤੱਤਰ।
ਹਾਂ, ਅੱਛਾ, ਠੀਕ ਹੈ।
ਹਾਂਜੀ
ਤੇ ਜਿਹੜੀ ਮੱਝ ਆਪਾਂ ਅੱਜ ਸੇਲ ਕਰਨੀ ਹੈ, ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ ਵੀਰੇ ਦੂਜਾ ਸੂਆ ਸੂਈ ਆ।
ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋਈ ਨੂੰ ਸੂਈ ਨੂੰ ਹੋ ਗਏ ਪੰਜ ਦਿਨ।
ਪੰਜ ਦਿਨ।
ਹਾਂਜੀ।
ਅੱਛਾ, ਹੁਣ ਦੁੱਧ ਜਾਂ ਬੋਲਾ ਗਿਣ ਲਈਏ ਕਿੰਨਾ ਤਿਆਰ ਹੈ?
ਇਹ ਥੱਲੇ ਵੀਰੇ ਹੁਣ ਬਾਰਾਂ ਲੀਟਰ ਦੁੱਧ ਤਿਆਰ ਆ।
ਬਾਰਾਂ ਲੀਟਰ ਦੁੱਧ ਤਿਆਰ।
ਹਾਂਜੀ, ਜਿਹੜਾ ਬਾਲਟੀ ਪਾ ਦੇਣਾ।
ਠੀਕ ਹੈ, ਕੋਈ ਦੁੱਧ ਗਿਣ ਲਏ ਜਾਂ ਕੋਈ ਬੋਲਾ ਗਿਣ ਲਏ, ਹਨਾ?
ਹਾਂਜੀ ਹਾਂਜੀ।
ਤੇ ਬੱਚਾ ਕੀ ਦਿੱਤਾ ਨੇ?
ਬੱਚੇ ਨੇ ਕੱਟਾ ਦਿੱਤਾ।
ਠੀਕ ਹੈ ਜੀ, ਤੋਰੀਏ ਨੂੰ। ਦੋਸਤੋ ਪ- ਚੌਥਾ ਪੰਜਵਾਂ ਦਿਨ ਸੂਈ ਨੂੰ ਹੋ ਗਿਆ ਤੇ ਬਾਰਾਂ ਲੀਟਰ ਦੁੱਧ ਤੋਂ ਦੋਸਤੋ ਜਾਂ ਗਿਣ ਲਓ ਜਾਂ ਬੋਲਾ ਗਿਣ ਲਓ, ਸਟਾਰਟਿੰਗ ਇਹਨੇ ਕੀਤੀ ਹੈ। ਚੌਦਾਂ ਪੰਦਰਾਂ ਕਿਲੋ ਦੁੱਧ ਜਿਹੜਾ ਇਹ ਬੜੇ ਮਜ਼ੇ ਨਾਲ ਚਵਾ ਦੂਗੀ। ਆਰਡਰ ਕੁਆਲਿਟੀ ਜਿਹੜੀ ਹੈ ਸੋਹਣੀ ਤਿਆਰ ਕੀਤੀ ਹੈ। ਆਹ ਵੇਖੋ ਜੀ, ਆਹ ਦੋਸਤੋ ਕਰੋ ਚੈੱਕ ਦੀ ਆਰਡਰ ਕੁਆਲਿਟੀ। ਆਹ ਬੱਚਾ ਜੀ ਦੋਸਤੋ ਕੱਟਾ, ਆਹ ਲਓ ਕਰੋ ਚੈੱਕ ਆਰਡਰ ਕੁਆਲਿਟੀ ਦੋਸਤੋ। ਲੰਮੀ ਤੋਰੀ ਥੋੜੀ ਜਿਹੀ। ਆਹ ਲਓ ਜੀ,
ਆਇਆ।
ਇਹ ਦੋਸਤੋ ਜੇ ਆਪਣੇ ਕੋਲ ਕੱਲ ਪਰਸੋਂ ਹੀ ਆਈ ਹੈ ਤੇ ਇਸ ਕਰਕੇ ਥੋੜਾ ਜਿਹਾ ਓਪਰਾ ਕਰਦੀ ਹੈ।
ਇਹ ਬੱਚੇ ਦਾ ਕਰਦੀ ਆ।
ਆਹ ਲਓ ਜੀ, ਕਰੋ ਚੈੱਕ। ਮੋੜ ਲਾ। ਲਓ ਜੀ, ਕਰੋ ਚੈੱਕ। ਆਰਡਰ ਕੁਆਲਿਟੀ ਦੋਸਤੋ ਬਹੁਤ ਵਧੀਆ ਤਿਆਰ ਕੀਤੀ ਹੈ। ਲਾ ਕੇ ਤੁਹਾਨੂੰ ਦੋਸਤੋ ਸੋਨਾ ਵਾਲੀ ਆਰਡਰ ਕੁਆਲਿਟੀ ਆ, ਕਰੋ ਚੈੱਕ ਦੋਸਤੋ। ਫੁੱਟ ਫੁੱਟ ਹਵਾਨਾ ਜਿਹੜਾ ਬਾਹਰ ਨੂੰ ਨਿਕਲਿਆ ਪਿਆ। ਲਓ ਜੀ, ਅੱਛਾ ਕਰਨਦੀਪ, ਦੁੱਧ ਚਵਾ ਦੂ ਚੌਦਾਂ ਪੰਦਰਾਂ ਕਿਲੋ?
ਹਾਂਜੀ ਵੀਰੇ, ਹੱਸ ਕੇ ਚਵਾ ਦੇਣਾ।
ਚਵਾ ਹੀ ਦੂ ਹੈ ਕਿਹਾ ਵਾ ਮਾਲਕ ਵੀਰਾਂ ਨੇ ਵੀ ਇੰਨਾ ਕੁ ਚੋਇਆ ਪਿਛਲੇ ਸੂਬੇ ਵੀ ਚੌਦਾਂ ਕਿਲੋ ਨੇ ਕਿਹਾ ਚੋਇਆ।
ਹਾਂ ਹਾਂਜੀ ਹਾਂਜੀ
ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ ਤੇ ਚੌਦਾਂ ਪੰਦਰਾਂ ਕਿਲੋ ਤਾਂ ਕਹਿੰਦੇ ਹੀ ਆ ਨਾ।
ਹਾਂਜੀ।
ਤੇ ਮੁੱਲ ਇਹਦਾ?
ਮੁੱਲ ਇਹਦਾ ਵੀਰੇ ਫੋਨ ਤੇ ਕਰਾਂਗੇ ਤੇ ਮਾਨਦਾਨ ਖੁੱਲਾ ਕਰਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ।
ਦੋਸਤੋ, ਮੁੱਲ ਕਰਨਦੀਪ ਕਹਿੰਦਾ ਵੀ ਆਪਾਂ ਕਰਾਂਗੇ ਫੋਨ ਤੇ, ਮਾਨਤਾਨ ਹੋਊਗਾ ਖੁੱਲਾ, ਤੇ ਫੋਨ ਮੇਰਾ ਵੀਰ ਉਹ ਕਰੇ ਜਿਹਨੇ ਮੱਝ ਲੈਣੀ ਹੈ। ਕਿਉਂਕਿ ਦੋਸਤੋ ਇੱਕ ਬੇਨਤੀ ਹੋਰ ਮੈਂ ਕਰਦਾ ਵੀਰਾਂ ਨੂੰ ਕਿ ਜਦੋਂ ਦੋਸਤੋ ਆਪਾਂ ਫੋਨ ਇੱਕ ਦੋ ਵਾਰਾਂ ਬਿਜੀ ਕਰਦੇ ਹਾਂ ਤਾਂ ਸੋ ਦੋਸਤੋ ਵੀਰਾਂ ਨੂੰ ਬੇਨਤੀ ਆ ਵੀ ਮਜਬੂਰੀ ਸਮਝ ਲਿਆ ਕਰੋ ਵੀ ਅਗਲਾ ਵੀਰ ਬਿਜੀ ਹੁੰਦਾ। ਇਸ ਕਰਕੇ ਦੋਸਤੋ ਕੋਈ ਪੰਦਰਾਂ ਵੀਹ ਮਿੰਟ ਦਾ ਟਾਈਮ ਦੇ ਕੇ ਬਾਅਦ ਚ ਫੋਨ ਕਰਿਆ ਕਰੋ। ਕਈ ਵੀਰ ਦੋਸਤੋ ਫੋਨ ਬਾਰ-ਬਾਰ ਤੇ ਬਾਰ-ਬਾਰ ਤੇ ਕਰੀ ਜਾਂਦੇ ਆ, ਤੇ ਕਈ ਵਾਰੀ ਦੋਸਤੋ ਵੀਰ ਫੋਨ ਲਾ ਕੇ ਗੱਲ ਨਹੀਂ ਕਰਦੇ, ਪਾਸੇ ਫੋਨ ਰੱਖ ਦਿੰਦੇ ਆ। ਸਾਨੂੰ ਕਿੰਨਾ ਕਿੰਨਾ ਚਿਰ ਦੋਸਤੋ ਉਹਦੇ ਨਾਲ ਕਨਫਿਊਜ਼ ਹੋਣਾ ਪੈਂਦਾ ਵਾ। ਇਸ ਕਰਕੇ ਦੋਸਤੋ ਵੀਰਾਂ ਨੂੰ ਬੇਨਤੀ ਕਰਦਾ ਮੈਂ, ਫੋਨ ਜ਼ਰੂਰ ਲਾਇਆ ਕਰੋ ਤੇ ਲਾ ਕੇ ਫੋਨ ਦੋਸਤੋ ਕੰਮ ਦੀ ਗੱਲ ਕਰਿਆ ਕਰੋ, ਕਿਉਂਕਿ ਕਈ ਵਾਰ ਫੋਨ ਵੀਰ ਪਾਸੇ ਰੱਖ ਦਿੰਦੇ, ਫਿਰ ਉਹ ਨਾ ਵੀਰ ਗੱਲ ਕਰਿਆ ਕਰੋ। ਤੁਹਾਨੂੰ ਪਤਾ ਹਰ ਇੱਕ ਬੰਦੇ ਕੋਲ ਦੋਸਤੋ ਟਾਈਮ ਅੱਜ ਕੱਲ੍ਹ ਕੀਮਤੀ ਹੁੰਦਾ ਵਾ। ਮਾਨਤਾਨ ਦੋਸਤੋ ਖੁੱਲ੍ਹਾ ਹੋਊਗਾ, ਫੋਨ ਜਿਹੜਾ ਉਹ ਮੁੱਲ ਹੋਊਗਾ ਉਹ ਫੋਨ ਤੇ ਹੋਊਗਾ। ਬੱਚਾ ਵੀ ਦੋਸਤੋ ਤੁਹਾਨੂੰ ਵਿਖਾ ਦੇਣਾ ਤਾਂ ਮੈਂ ਦਾ ਕਰੀ। ਆ ਲਓ ਜੀ, ਆ ਜੇ ਕੱਟਾ ਦੋਸਤੋ, ਪੰਜ ਦਿਨ ਦਾ ਕੱਟਾ ਜੇ। ਗੱਲ ਦਾ ਮੇਰੇ ਦਾ ਕੋਈ ਵੀਰ ਮੇਰਾ ਗੁੱਸਾ ਨਾ ਕਰੇ, ਇਹ ਨਾ ਆਖੀ ਵੀ ਸਾਨੂੰ ਫੋਨ ਤੋਂ ਆਉਂਦਾ ਵੀਰ। ਮੈਂ ਫੋਨ ਤੋਂ ਨਹੀਂ ਵੀਰ ਕਿਸੇ ਨੂੰ ਆਉਂਦਾ, ਫੋਨ ਜ਼ਰੂਰ ਕਰੋ ਕਿਉਂਕਿ ਫੋਨਾਂ ਨਾਲ ਭਾਵ ਸਾਨੂੰ। ਪਰ ਵੀਰ ਜੀ ਫੋਨ ਲਾ ਕੇ ਗੱਲ ਜ਼ਰੂਰ ਕਰਿਆ ਕਰੋ। ਕਈ ਵੀਰ ਅਸੀਂ ਕਿੰਨਾ ਕਿੰਨਾ ਚਿਰ ਹੈਲੋ ਹੈਲੋ ਕਰਦੇ ਰਹਿੰਦੇ, ਫੋਨ ਤੇ ਆਵਾਜ਼ ਨਹੀਂ ਆਉਂਦੀ। ਮੁੜ ਕੇ ਦਸਾਂ ਪੰਦਰਾਂ ਮਿੰਟਾਂ ਬਾਅਦ ਕਈ ਵਾਰ ਪੰਜ ਪੰਜ ਵਾਰਾਂ ਦਸ ਦਸ ਵਾਰਾਂ ਫੋਨ ਲੋਕੀ ਲਾ ਦਿੰਦੇ, ਫੋਨ ਪਾਸੇ ਪਿਆ ਹੁੰਦਾ, ਜਵਾਕ ਹੀ ਗੱਲਾਂ ਕਰੀ ਜਾਂਦੇ ਹੁੰਦੇ ਆ। ਸੋ ਵੀਰਾਂ ਨੂੰ ਬੇਨਤੀ ਹੈ ਇਸ ਗੱਲ ਨੂੰ ਦੋਸਤੋ ਜ਼ਰੂਰ ਫੋਲੋ ਕਰਿਓ ਜੀ। ਆਹ ਲਓ ਦੋਸਤੋ, ਕਰੋ ਦੀ ਕੁਆਲਿਟੀ ਚੈੱਕ ਮੱਝ ਦੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।